ਗਿਆ ਹੈ ਕਿ ਅੰਦਰ ਦਲੀਲ ਹੋਈ ਹੈ ਕੀ ਗੱਲ ਬਤਾ ਸਕਦਾ ਉਹਦੇ ਚ ਬਿਜਲੀਸ ਵਾਲਿਆਂ ਦੀ ਦਲੀਲ ਇਹ ਸੀਗੀ ਜੀ ਕਿ ਜਿਹੜਾ ਸੁਖਦੇਵ ਅਸਿਸਟੈਂਟ ਟਾਊਨ ਪਲਾਨਰ ਹੈਗਾ ਜਿਹੜਾ ਪਹਿਲਾਂ ਤੋਂ ਫੜਿਆ ਹੋਇਆ ਹੈਗਾ ਉਹਨੇ ਬਿਆਨ ਦਿੱਤਾ ਕਿ ਜਦੋਂ ਮੈਂ ਇਹਨਾਂ ਦੇ ਘਰ ਜਾਂਦਾ ਸੀਗਾ ਪੁਲਿਸ ਕਸਟਡੀ ਵਿੱਚ ਉੱਥੇ ਕਾਫੀ ਲੋਕ ਇਹਦੇ ਦੇ ਬੈਠੇ ਹੁੰਦੇ ਸੀਗੇ ਬੀ ਐਮ ਐਲ ਔਰ ਇਹ ਉਹਨਾਂ ਨੂੰ ਕਹਿ ਦਿੰਦਾ ਹੁੰਦਾ ਸੀਗਾ ਜੀ ਸਾਡੇ ਆਪਣੇ ਬੰਦੇ ਹੈਗੇ ਆ ਇਹਨਾਂ ਦੇ ਨੋਟਿਸਿਸ ਬਾਰੇ ਧਿਆਨ ਰੱਖਿਓ ਇਸ ਤੋਂ ਇਲਾਵਾ ਉਸਨੇ ਕੁਝ ਨਹੀਂ ਕੀਤਾ ਵੀ ਮੇਰੇ ਸਾਹਮਣੇ ਕੋਈ ਰਿਸ਼ਵਤੀ ਦੀ ਗੱਲ ਹੋਈ ਜਾਂ ਮੇਰੇ ਥਰੂ ਕੋਈ ਰਿਸ਼ਵਤੀ ਦੀ ਗੱਲ ਹੋਈ ਜਾਂ ਇਹਨਾਂ ਨੇ ਕੋਈ ਪੈਸੇ ਮੰਗੇ ਜਾਂ ਮੈਂ ਕੋਈ ਪੈਸੇ ਦੁਆਏ ਇਹੋ ਜੀ ਕੋਈ ਐਵਿਡੈਂਸ ਨਹੀਂ ਆਇਆ ਤੁਸੀਂ ਇਸ ਕੇਸ ਨੂੰ ਕਿਵੇਂ ਅੰਡਰਸਟੈਂਡ ਕਰਦੇ ਹੋ ਮੈਂ ਤਾਂ ਇਸ ਅੰਡਰਸਟੈਂਡ ਕਰਦਾ ਜੀ ਮੈਨੂੰ ਤੇ ਜੋ ਸਰਕਮਸਟੈਂਸਸ ਕੋਈ ਕਰ ਸਕਦੇ ਆ ਜੀ ਕੋਈ ਪਰਸਨੈਲਟੀ ਤਾਂ ਹੁੰਦੀ ਨਹੀਂ ਅਖਬਾਰਾਂ ਦੇ ਵਿੱਚ ਕੁਝ ਦਿਨ ਤੋਂ ਆ ਰਿਹਾ ਸੀਗਾ ਕਿ ਅਫਵਾਹ ਹੈਗੀ ਆ ਕਿ ਬੀਜੇਪੀ 'ਚ ਜਾ ਰਹੇ ਆ ਇਹ ਸੋ 1 ਤੋ ਹੁਣ ਜਦੋਂ ਫਿਰ ਸੁਖਦੇਵ ਸਿੰਘ ਵਾਲਾ ਪਰਚਾ ਐਫ ਆਈ ਆਰ 123 ਜਿਹੜੀ ਹੋਈ ਹੈਗੀ ਆ ਦਰਜ ਹੋਈ ਆ ਉਹਦੇ ਵਿੱਚ ਤੇ ਕਿਸੇ ਦਾ ਨਾਂ ਹੀ ਹੈ ਨਹੀਂਗਾ ਉਹਦੇ ਵਿੱਚ ਇੱਕ ਬਿਲਡਿੰਗ ਐਸੋਸੀਏਸ਼ਨ ਹੈਗੀ ਆ ਉਹਨਾਂ ਨੇ ਕਹੀ ਸਾਡੇ ਇੱਕ ਮੈਂਬਰ ਕੋਲ ਸੁਖਦੇਵ ਨੇ 30000 ਰੁਪਏ ਦੀ ਮੰਗ ਕੀਤੀ ਆ ਨਾ ਉਸ ਬੰਦੇ ਦਾ ਨਾਂ ਹੈ ਨਾ ਕੋਈ ਡੇਟ ਆ ਕਦੋਂ ਮੰਗ ਕੀਤੀ ਹੈਗੀ ਆ ਨਾ ਕੋਈ ਹੈਗਾ ਉਹਨੇ ਕਿਸੇ ਨੂੰ ਪੈਸੇ ਦਿੱਤੇ ਹੈਗੇ ਆ ਇਸ ਦੋਸ਼ੀ ਦਾ ਨਾਂ ਐਮ ਐਲ ਏ ਸਾਹਿਬ ਦਾ ਨਾ ਐਫ ਆਈ ਆਰ ਚ ਨਾ ਹੈਗਾ ਕਿਤੇ ਔਰ ਕੁਝ ਹੈ ਹੀ ਨਹੀਂ ਇਹਨਾਂ ਦੇ ਕੋਲ ਜਿਹੜੇ ਜੁਐਲਰੀ ਕਹਿੰਦੇ ਹੈਗੇ ਆ ਜਾਂ ਜਿਹੜੇ ਕਰੰਸੀ ਨੋਟਸ ਕਹਿੰਦੇ ਆ ਉਹ ਜਦੋਂ ਇਲੈਕਸ਼ਨ ਕਵਾਸ ਤੇ ਨੋਮੀਨੇਸ਼ਨ ਫਾਈਲ ਕੀਤਾ ਸੀ ਇਹਨਾਂ ਨੇ ਉਹਦੇ ਵਿੱਚ ਜਿਹੜੀ ਐਸੈਟਸ ਦੀ ਲਿਸਟ ਦਿੱਤੀ ਸੀ ਇਹ ਸਾਰਾ ਕੁਝ ਉਹਦੇ ਵਿੱਚ ਮੈਂਸ਼ਨ ਹੈਗਾ ਸੋ ਇਹ ਕਿਹਾ ਨਹੀਂ ਜਾ ਸਕਦਾ ਵੀ ਇਹ ਐਕੁਇਜੀਸ਼ਨ ਦੇ ਬਾਰੇ ਵੀ ਕਿਹਾ ਸੀਗਾ ਕਿ ਕੁਝ 1 ਕਿਲੋ ਦੇ ਕਰੀਬ ਸੋਨਾ ਉਹਦੀ ਗੱਲ ਹੀ ਕਰ ਰਿਹਾ ਸੋਨਾ ਨਹੀਂ ਜੁਐਲਰੀ ਸੀਗੀ ਸੋਨੇ ਚਾਂਦੀ ਦੀ ਜੁਐਲਰੀ ਸੀਗੀ ਉਹ ਉਹ ਸਾਰੀ ਜੁਐਲਰੀ ਸਾਡੀ ਉਸ ਲਿਸਟ ਦੇ ਵਿੱਚ ਮੈਂਸ਼ਨ ਹੈ ਜਿਹੜੀ ਇਲੈਕਸ਼ਨ ਤੋਂ ਪਹਿਲਾਂ ਇਹਨਾਂ ਨੇ ਦਿੱਤੀ ਹੋਈ ਸੀ ਐਂਡ ਹੀ ਇਜ਼ ਦੇਖੋ ਕਾਫੀ ਚਾਰ ਪੰਜ ਦੁਕਾਨਾਂ ਨੇ ਫੈਕਟਰੀ ਹੈ ਕੱਪੜੇ ਦੀ ਇਹਨਾਂ ਦੀ ਤਕਰੀਬਨ 3 ਕਰੋੜ ਦੀ ਇਹਦੀ ਟਰਨਓਵਰ ਹੈਗੀ ਆ ਕੋਈ ਐਸੀ ਗੱਲ ਨਹੀਂ ਕਿਉਂਕਿ ਸਾਰੀਆਂ ਚੀਜ਼ਾਂ ਪਹਿਲਾਂ ਅਸੀਂ ਲਿਸਟ ਵਿੱਚ ਇਲੈਕਸ਼ਨ ਤੇ ਦਿੱਤੀਏ ਇਹ ਕਹੀ ਨਹੀਂ ਜਾ ਸਕਦਾ ਹੁਣ ਨਹੀਂ ਕਹਿ ਸਕਦੇ ਕਿ ਅਸੀਂ ਰਿਸ਼ਵਤ ਵਿੱਚੋਂ ਪੈਸੇ ਥਮਾਏ ਜੌਹਰ ਸਿੰਘ ਪਾਲ